ਮੋਗੇ ਵਾਲਿਆਂ ਨੇ ਦੁਨੀਆ ਦੇ ਹਰੇਕ ਖੇਤਰ ਦੇ ਵਿੱਚ ਹੀ ਆਪਣੀ ਭਰਵੀਂ ਹਾਜ਼ਰੀ ਲਗਾਈ ਹੈ। ਜੇਕਰ ਖੇਡਾਂ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੀ ਵੂਮਨ ਕ੍ਰਿਕਟ ਟੀਮ ਦੀ ਕਪਤਾਨ ਹਰਮਨਪ੍ਰੀਤ ਕੌਰ ਅਤੇ ਓਲੰਪਿਕ ਦੇ ਵਿੱਚ ਆਪਣਾ ਚੰਗਾ ਨਾਮਨਾ ਖੱਟਣ ਵਾਲਾ ਤਜਿੰਦਰਪਾਲ ਤੂਰ ਤੇ ਹੋਰ ਬਹੁਤ ਸਾਰੇ ਸਾਡੇ ਕਬੱਡੀ ਤੇ ਹੋਰਨਾਂ ਖੇਡਾਂ ਦੇ ਖਿਡਾਰੀ, ਜਿਨ੍ਹਾਂ ਨੇ ਆਪਣਾ ਜ਼ਬਰਦਸਤ ਮੁਕਾਮ ਜਿਹੜਾ ਸਥਾਪਿਤ ਕੀਤਾ। ਔਰ ਜੇਕਰ ਦੂਜੇ ਪਾਸੇ ਰਿਸ਼ਟ ਪੁਸ਼ਟ ਸਰੀਰ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਮੋਗੇ ਦੇ ਵਿੱਚ ਸਭ ਤੋਂ ਮੂਹਰਲਾ ਨਾਂ ਆਉਂਦਾ ਸਲੀਨਾ ਹੈਲਥ ਕਲੱਬ ਵਾਲੇ ਹਰਵਿੰਦਰ ਸਿੰਘ ਸਲੀਨਾ ਦਾ, ਜਿਨੇ ਪਹਿਲਾਂ ਖੁਦ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਦੇ ਵਿੱਚ ਜ਼ਬਰਦਸਤ ਸਰੀਰਕ ਪ੍ਰਦਰਸ਼ਨ ਕੀਤਾ। ਉੱਥੇ ਆਪਣੇ ਹੈਲਥ ਕਲੱਬ ਦੇ ਰਾਹੀਂ ਇੱਕ ਅਜਿਹਾ ਪੈਟਰਨ, ਅਜਿਹਾ ਸਿਸਟਮ ਸੈੱਟ ਕੀਤਾ ਜਿਹਦੇ ਨਾਲ ਨਸ਼ਾ ਰਹਿਤ ਔਰ ਚੰਗੇ ਸਰੀਰਾਂ ਵਾਲੇ ਬਹੁਤ ਸਾਰੇ ਨੌਜਵਾਨ ਜਿਹੜੇ ਆ ਆਪਣੇ ਸ਼ਹਿਰ ਨੂੰ ਇੱਕ ਡਿਸਿਪਲਨ ਵਾਲੇ ਨੌਜਵਾਨ ਉਹਨਾਂ ਨੇ ਦਿੱਤੇ ਆ। ਅਤੇ ਨਾਲ ਹੀ ਹਰਵਿੰਦਰ ਨੇ ਉਹਨਾਂ ਨੌਜਵਾਨਾਂ ਨੂੰ ਕੇਵਲ ਮਸ਼ੀਨਾਂ ਦੇ ਨਾਲ ਹੀ ਮੱਥਾ ਨਹੀਂ ਲਗਾਇਆ, ਸਗੋਂ ਉਹਨਾਂ ਨੌਜਵਾਨਾਂ ਨੂੰ ਵਰਲਡ ਦੇ ਵਿੱਚ ਬਣਦੇ ਹੋਏ ਪਲੇਟਫਾਰਮ ਜਿਹੜੇ ਆ ਉਹਨਾਂ ਤੇ ਵੀ ਲੈ ਕੇ ਗਏ ਆ। ਔਰ ਇਹੀ ਕਾਰਨ ਹੈ ਕਿ ਅੱਜ ਮੋਗੇ ਦਾ ਨਾਮ ਵਰਲਡ ਪੱਧਰ ਦੇ ਉੱਤੇ ਚੋਟੀ ਦੇ ਸਰੀਰਕ ਰਿਸ਼ਟ ਪੁਸ਼ਟ ਖਿਡਾਰੀਆਂ ਦੇ ਵਿੱਚ ਜਾਣਿਆ ਜਾਂਦਾ ਹੈ। ਜਿੱਥੇ ਹਰਵਿੰਦਰ ਸਲੀਨਾ ਪਾਵਰ ਲਿਫਟਿੰਗ ਦੇ ਵਿੱਚ ਬਹੁਤ ਚੰਗਾ ਮੁਕਾਮ ਸਥਾਪਿਤ ਕਰ ਚੁੱਕੇ ਆ ਔਰ ਚੰਗੇ ਉੱਚੇ ਅਹੁਦਿਆਂ ਤੇ ਆ, ਉੱਥੇ ਹੀ ਵਰਲਡ ਸਟਰੋਂਗਮੈਨ ਚੈਂਪੀਅਨਸ਼ਿਪ ਦੇ ਇੰਡੀਆ ਦੇ ਉਹ ਪ੍ਰੈਜ਼ੀਡੈਂਟ ਹੈ। ਅਤੇ ਹਰਵਿੰਦਰ ਸਲੀਨਾ ਦੀ ਅਗਵਾਈ ਸਦਕਾ ਹੀ ਬੀਤੇ ਦਿਨਾਂ ਦੇ ਵਿੱਚ ਚਾਈਨਾ ਦੇ ਵਿੱਚ ਹੋਈ ਸਟਰੋਂਗਮੈਨ ਪ੍ਰਤੀਯੋਗਤਾ ਦੇ ਵਿੱਚ ਦੁਨੀਆ ਭਰ ਤੋਂ ਪੁੱਜੇ ਤਗੜੇ ਜ਼ੋਰ ਵਾਲੇ ਖਿਡਾਰੀਆਂ ਦੇ ਨਾਲ ਮੋਗੇ ਦੇ ਨੌਜਵਾਨ ਜਸਵਿੰਦਰ ਸਿੰਘ ਹੈਪੀ ਬਰਾੜ ਨੇ ਬ੍ਰੌਂਜ਼ ਮੈਡਲ ਲੈ ਕੇ ਨਵੰਬਰ ਦੇ ਵਿੱਚ ਹੋਣ ਵਾਲੀ ਵਰਲਡ ਸਟਰੋਂਗਮੈਨ ਚੈਂਪੀਅਨਸ਼ਿਪ ਦੇ ਲਈ ਕੁਆਲੀਫਾਈ ਕਰ ਲਿਆ। ਔਰ ਹਰਵਿੰਦਰ ਸਿੰਘ ਸਲੀਨਾ ਨੇ ਦੱਸਿਆ ਕਿ ਉਹਨਾਂ ਦਾ ਅਗਲਾ ਨਿਸ਼ਾਨਾ ਵਰਲਡ ਸਟਰੋਂਗਮੈਨ ਚੈਂਪੀਅਨਸ਼ਿਪ ਦੇ ਵਿੱਚ ਮੈਡਲ ਜਿੱਤ ਕੇ ਪੂਰੇ ਵਰਲਡ ਦੇ ਵਿੱਚ ਜਿੱਥੇ ਇੰਡੀਆ ਦਾ ਝੰਡਾ ਬੁਲੰਦ ਕਰਨਾ, ਉੱਥੇ ਮੋਗੇ ਵਾਲਿਆਂ ਦੀ ਵੀ ਭਰਵੀਂ ਹਾਜ਼ਰੀ ਵਰਲਡ ਸਟਰੋਂਗਮੈਨ ਚੈਂਪੀਅਨਸ਼ਿਪ ਦੇ ਵਿੱਚ ਲਗਾਉਣੀ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਹਰਵਿੰਦਰ ਸਿੰਘ ਸਲੀਨਾ ਪਹਿਲੋਂ ਡਬਲਿਊ ਡਬਲਿਊ ਐਫ ਦੇ ਵਿੱਚ ਵੀ ਮੋਗੇ ਵਾਲਿਆਂ ਦੀ ਹਾਜ਼ਰੀ ਲਗਵਾ ਚੁੱਕੇ ਆ। ਉੱਥੇ ਹੀ ਵਰਲਡ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਅਤੇ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਅਤੇ ਉਹਨਾਂ ਦਾ ਮੁੱਖ ਨਿਸ਼ਾਨਾ ਓਲੰਪੀਆ ਦੇ ਵਿੱਚ ਵੀ ਦੇਸ਼ ਦਾ ਅਤੇ ਆਪਣੇ ਮੋਗੇ ਦਾ ਝੰਡਾ ਬੁਲੰਦ ਕਰਨਾ ਹੈ। ਤਕੜੇ ਸਰੀਰਕ ਜੁੱਸੇ ਵਾਲਾ ਹਰਵਿੰਦਰ ਸਿੰਘ ਸਲੀਨਾ, ਜੇਕਰ ਉਹਨਾਂ ਦੇ ਕੈਰੀਅਰ ਵੱਲ ਦੇਖਿਆ ਜਾਵੇ ਤਾਂ ਜਿੱਥੇ ਉਹ ਇਹਨਾਂ ਚੈਂਪੀਅਨਸ਼ਿਪਾਂ ਦੇ ਵਿੱਚ ਦੇਸ਼ ਦੀ ਅਗਵਾਈ ਕਰਕੇ ਨਵੇਂ ਖਿਡਾਰੀਆਂ ਨੂੰ ਅੱਗੇ ਲਿਆ ਰਹੇ ਆ, ਔਰ ਇਹਦੇ ਲਈ ਉਹਨਾਂ ਨੇ ਇੱਕ ਨਵਾਂ ਪਲੇਟਫਾਰਮ ਪੇਂਡੂ ਦੇਸੀ ਖੇਡਾਂ ਦੇ ਰਾਹੀਂ ਇਹਨਾਂ ਨੌਜਵਾਨਾਂ ਨੂੰ ਤਰਾਸ਼ ਕੇ ਬਾਹਰ ਕੱਢਿਆ ਜਾਂਦਾ ਤੇ ਉੱਥੋਂ ਉਹਨਾਂ ਨੂੰ ਵਰਲਡ ਲੈਵਲ ਦੀਆਂ ਚੈਂਪੀਅਨਸ਼ਿਪਾਂ ਦੇ ਮੈਦਾਨ ਦੇ ਉੱਤੇ ਉਤਾਰਿਆ ਜਾਂਦਾ ਹੈ। ਭਾਵੇਂ ਕਿ ਸਾਡੇ ਦੇਸ਼ ਦੇ ਵਿੱਚ ਮੀਡੀਆ ਵੀ ਕ੍ਰਿਕਟ ਤੋਂ ਬਿਨਾਂ ਹੋਰ ਕਿਸੇ ਖੇਡ ਨੂੰ ਬਹੁਤੀ ਤਰਜੀਹ ਨਹੀਂ ਦਿੰਦਾ, ਪਰ ਨਵੰਬਰ ਤੋਂ ਬਾਅਦ ਜਦ ਮੋਗੇ ਵਾਲੇ ਵਰਲਡ ਸਟਰੋਂਗਮੈਨ ਚੈਂਪੀਅਨਸ਼ਿਪ ਦੇ ਵਿੱਚ ਆਪਣਾ ਝੰਡਾ ਬੁਲੰਦ ਕਰਨਗੇ ਤਾਂ ਉਸ ਤੋਂ ਬਾਅਦ ਨੈਸ਼ਨਲ ਮੀਡੀਆ ਤੇ ਇਹ ਨੌਜਵਾਨ ਤੁਹਾਨੂੰ ਟੀਵੀ ਦੇ ਉੱਤੇ ਆਪਣੀਆਂ ਇੰਟਰਵਿਊਆਂ ਦਿੰਦੇ ਜ਼ਰੂਰ ਨਜ਼ਰ ਆਉਣਗੇ। ਅਤੇ ਇਹ ਵੀ ਇੱਕ ਸੱਚਾਈ ਹੈ ਕਿ ਹਰਵਿੰਦਰ ਸਿੰਘ ਸਲੀਨਾ ਜਿੱਥੇ ਦੇਸ਼ ਦਾ ਨਾਮ ਪੂਰੇ ਵਰਲਡ ਦੇ ਵਿੱਚ ਰੌਸ਼ਨ ਕਰ ਰਹੇ ਆ, ਉੱਥੇ ਉਹ ਇਹ ਆਪਣੇ ਸਾਰੇ ਕਾਰਜ ਬਿਨਾਂ ਕਿਸੇ ਸਰਕਾਰੀ ਸਹਾਇਤਾ ਦੇ ਕਰ ਰਹੇ ਆ। ਜਿੱਥੇ ਸਰਕਾਰ ਆਪਣੀ ਐਡਵਰਟਾਈਜ਼ਮੈਂਟ ਦੇ ਲਈ ਅਤੇ ਨਸ਼ਿਆਂ ਦੇ ਖਿਲਾਫ ਆਪਣੀ ਮੁਹਿੰਮ ਨੂੰ ਵੱਡੇ ਪੱਧਰ ਤੇ ਐਡਵਰਟਾਈਜ਼ ਕਰਕੇ ਪ੍ਰਚਾਰ ਕਰ ਰਹੀ ਹੈ, ਉੱਥੇ ਸਰਕਾਰ ਦਾ ਫਰਜ਼ ਬਣਦਾ ਹੈ ਕਿ ਅਜਿਹੇ ਅਗਾਂਹ ਵਧੂ ਨੌਜਵਾਨ ਦੀ ਹਰ ਤਰੀਕੇ ਦੀ ਸੰਭਵ ਮਦਦ ਕਰਨ, ਤਾਂ ਜੋ ਉਹ ਨੌਜਵਾਨ ਖਿਡਾਰੀਆਂ ਨੂੰ ਤਰਾਸ਼ ਕੇ ਵਰਲਡ ਦੇ ਵੱਡੇ ਪਲੇਟਫਾਰਮਾਂ ਦੇ ਉੱਤੇ ਲੈ ਕੇ ਜਾਏ ਅਤੇ Olympia world strongman championship ਅਤੇ ਵਰਲਡ ਪਾਵਰ ਲਿਫਟਿੰਗ ਦੇ ਵਿੱਚ ਨੌਜਵਾਨ ਦੇਸ਼ ਦਾ, ਪੰਜਾਬ ਦਾ ਅਤੇ ਮੋਗੇ ਦਾ ਝੰਡਾ ਬੁਲੰਦ ਕਰਨ। ਮੋਗੇ ਵਾਲੇ ਹਰਵਿੰਦਰ ਸਿੰਘ ਸਲੀਨਾ ਦੇ ਇਹਨਾਂ ਉੱਦਮਾਂ ਦੀ ਸ਼ਲਾਘਾ ਕਰਦੇ ਹੋਏ ਮਾਣ ਮਹਿਸੂਸ ਕਰਦੇ ਹਨ।